ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਆਪਾਂ ਰਾਤ ਕਿਸੇ ਭੈਣ ਨੇ ਵੀ ਪੁੱਛਿਆ ਸੀ ਵੀ ਤੁਸੀਂ ਕਿਹੜਾ ਫੀਡ ਫਾਰਮੂਲਾ ਵਰਤਦੇ ਹੋ, ਤੇ ਆਪਾਂ ਤੁਹਾਨੂੰ ਸਾਰਿਆਂ ਨੂੰ ਦਿਖਾ ਦਿੰਦੇ ਹੈਗੇ। ਆਪਾਂ ਆਹ ਬਣਵਾਉਣੇ ਜਿਹੜੀਆਂ ਚੀਜ਼ਾਂ ਤੁਹਾਨੂੰ ਕਲੀਅਰ ਦਿਸਦਾ ਹੋਣਾ ਹੈਗਾ। ਤੇ ਆਹ ਸੀਗਾ, ਇਹਦੇ 'ਚ ਨਾ ਇੱਕ ਦੋ ਚੀਜ਼ਾਂ ਜਿਹੜੀਆਂ ਕਿ ਆਪਾਂ ਪਵਾਈਆਂ ਸੀ ਉਹ ਕੱਟ ਕੇ ਤੇ ਆਪਾਂ ਅਲੱਗ ਤੋਂ ਹੋਰ ਪਾਤਾ ਸਮਾਨ, ਐਂ ਪਾਇਆ ਹੋਇਆ ਹੈਗਾ। ਆਹ ਤੁਸੀਂ ਨੋਟ ਕਰ ਲਓ, ਅਸੀਂ ਸਾਰਾ ਕੁਛ। ਆਹ ਦੋ ਚੀਜ਼ਾਂ ਆਪਾਂ ਪਾਈਆਂ ਨਹੀਂ ਸੀ ਜਿਹੜੀਆਂ, ਉਹ ਪਵਾਈਆਂ ਨੇ, ਮਾਸਟਰ ਡੀ ਓ ਸੀ ਤੇ ਚਨੇ, ਇਹ ਆਪਾਂ ਪਵਾਉਣੇ ਹੁੰਦੇ ਹੈਗੇ। ਤੇ ਆਹ ਸੀ ਬੜੇਵਿਆਂ ਦੀ ਖਲ, ਵਿੱਚ ਕਣਕ ਹੋ ਗਈ, ਕਣਕ ਨਹੀਂ ਵੀ ਪਾਉਣੀ ਤਾਂ ਵੀ ਸਰ ਜੂਗਾ, ਨਾ ਪਾਓ ਭਾਵੇਂ, ਇਹ ਕੱਟ ਦਿਓ ਤੁਸੀਂ। ਤੇ ਆਪਾਂ ਦੁਬਾਰਾ ਜਦੋਂ ਪਹਿਲਾਂ ਇਹ ਚੀਜ਼ਾਂ ਫਿਰ ਆਪਾਂ ਇਹ ਵਿੱਚੋਂ ਜਿਹੜੀਆਂ ਇਹਨਾਂ 'ਤੇ ਨਾ ਕ੍ਰੋਸ ਦਾ ਨਿਸ਼ਾਨ ਲਾਇਆ ਹੋਇਆ, ਇਹ ਫਿਰ ਆਪਾਂ ਵਿੱਚੋਂ ਕੱਟਤੀਆਂ ਸੀ, ਇਹ ਪਾਈਆਂ ਨਹੀਂ। ਜਿਹੜੀਆਂ ਚੀਜ਼ਾਂ ਐਡ ਕੀਤੀਆਂ ਨੇ ਉਹ ਮੈਂ ਤੁਹਾਨੂੰ ਆਹ ਦੱਸਤਾ ਵੀ ਆਹ ਇਹਦੇ ਵਿੱਚ ਨਾ ਆਹ ਚੀਜ਼ਾਂ ਐਡ ਕਰ ਸਕਦੇ ਹੈਗੇ ਆਪਾਂ। ਤੇ ਜਿਨ੍ਹਾਂ 'ਤੇ ਕ੍ਰੋਸ ਲਾਇਆ ਹੋਇਆ ਇਹ ਤੁਸੀਂ ਨਾ ਪਵਾਇਓ ਭਾਵੇਂ। ਅਸੀਂ ਤੁਸੀਂ ਲਿਖਣਾ ਹੋਇਆ ਤਾਂ ਲਿਖ ਲਿਓ ਤੇ ਸਕਰੀਨਸ਼ਾਟ ਲੈਣਾ ਹੋਇਆ ਸਕਰੀਨਸ਼ਾਟ ਲੈ ਲਿਓ। ਆਹ ਚੀਜ਼ਾਂ ਨਹੀਂ ਆ। ਇਹ ਸਾਢੇ ਚਾਰ ਕੁਆਂਟਲ ਹੈ, ਸਾਢੇ ਚਾਰ ਕੁਆਂਟਲ ਹੈਗਾ ਸਾਰਾ। ਇਹਨਾਂ ਦਾ ਰੇਟ ਇੱਧਰ ਲਿਖਿਆ ਹੋਇਆ ਸਾਰਾ, ਆਹ ਸੀ ਰੇਟ ਇਹਨਾਂ ਦਾ, ਜਿੰਨੀ ਜਿੰਨੀ ਚੀਜ਼ ਜਿਹੜੀ ਜਿਹੜੀ ਪਾਈ ਆ ਉਹਦਾ ਰੇਟ ਇਹ ਸੀਗਾ। ਆਹ ਸੀ, ਸੌਰੀ, ਇੱਧਰ ਆਹ ਸੀ ਕਿੰਨੇ ਰੁਪਏ ਕਿੱਲੋ ਤੇ ਰਕਮ ਇੰਨੀ ਬਣ ਗਈ, ਪੈਸੇ ਆਹ ਬਣ ਗਏ। ਇੱਧਰ ਵਜਨ ਲਿਖਿਆ ਹੋਇਆ। ਆਹ ਜਿਹੜੀਆਂ ਚੀਜ਼ਾਂ ਪਾਈਆਂ ਹੋਈਆਂ ਨੇ ਉਹ ਸੀ। ਆਹ ਆਪਾਂ ਛਿਲਕੇ ਪਾਉਣੇ ਆ, ਆਹ ਛੋਲਿਆਂ ਦੀ ਚੂਰੀ ਤੇ ਆਹ ਸੋਇਆਬੀਨ ਦਾ ਛਿਲਕਾ ਪਾਤਾ ਵਿੱਚ, ਆਹ ਵਾਲਾ ਛੱਬੀ ਕਿਲੋ, ਪੰਜਾਹ ਕਿਲੋ ਛੋਲਿਆਂ ਦੀ ਚੂਰੀ ਪਾਈ ਹੈ ਵਿੱਚ। ਤੇ ਆਹ ਚੌਕਰ ਹੋ ਗਿਆ, ਆਹ ਛਿਲਕਾ ਹੋ ਗਿਆ ਪੱਚੀ ਕਿਲੋ, ਤੇ ਆਹ ਬਸ ਚੌਕਰ ਕਣਕ ਦਾ। ਤੇ ਇਹਦੇ ਵਿੱਚ ਕਣਕ ਨਾ ਐਡ ਕਰੋ ਭਾਵੇਂ ਜੇ ਚੌਕਰ ਹੋ ਗਿਆ। ਛਿਲਕਿਆਂ 'ਚ ਬਹੁਤ ਤਾਕਤ ਹੁੰਦੀ ਹੈਗੀ। ਸੀਰਾ ਜੇ ਪਵਾਉਣਾ ਹੋਇਆ ਤਾਂ ਤੁਸੀਂ ਪਵਾ ਸਕਦੇ ਹੋਗੇ, ਵੈਸੇ ਆਪਾਂ ਪਵਾਇਆ ਸੀਗਾ ਦਸ ਕਿਲੋ ਸੀਰਾ। ਮੱਕੀ ਵੀ ਜੇ ਪਵਾਉਣੀ ਹੈ ਤਾਂ ਪਵਾ ਸਕਦੇ ਹੋ ਫਿਰ ਵਧੀਆ ਵੈਸੇ। ਤੇ ਬਫਰ ਤਿੰਨ ਕਿਲੋ ਬਫਰ ਹੈਗਾ ਵਿੱਚ। ਤੇ ਆਹ ਕਣਕ ਆਪਾਂ ਕੱਟ ਦੋ ਕਿਣਕੀ, ਇਹ ਨਹੀਂ ਪਵਾਈ, ਅਗਲੀ ਵਾਰ ਜਦੋਂ ਚੂਰੀ ਹੋ ਗਈ। ਬੜੇਵਿਆਂ ਦੀ ਖਲ ਵਿੱਚ ਬੜੇਵੇਂ ਵੀ ਗ੍ਰਾਈਂਡ ਕਰਾ ਸਕਦੇ ਹਾਂ, ਬੜੇਵਿਆਂ ਦੀ ਖਲ ਵੀ ਪਾ ਸਕਦੇ ਹੈਗੇ ਆਪਾਂ। ਤੇ ਆਹ ਹੋ ਗਈ, ਉੱਥੇ ਛੋਲਿਆਂ ਦੀ ਚੀ ਚੂਰੀ ਕੀਤੀ ਹੋਈ ਹੈ ਐਡ ਮੈਨੂੰ ਲੱਗਦਾ। ਹੂੰ ਇਹ ਤਾਂ ਨਾ, ਉਹ ਤਾਂ ਮਰਜ਼ੀ ਆਪਦੀ, ਨਾ ਪਵਾਇਓ। ਉਹੀ ਗੱਲ ਹੋ ਗਈ, ਚਨੇ ਵੀ ਉਹੀ ਹੋਊਗੀ। ਅਤੇ ਆਹ ਜ਼ਰੂਰ ਪਵਾਇਓ ਮਸਟਰਡ ਡੀ ਓ ਸੀ। ਬਸ ਇੰਨੇ ਕੁ ਚੀਜ਼ਾਂ ਪਵਾ ਕੇ ਤਿਆਰ ਕਰਾ ਲਿਓ। ਜੇ ਬਾਹਲਾ ਨਾ ਕਿ ਇੰਨੇ ਇੰਨੇ ਥੋੜ੍ਹੇ ਬਫਰ ਵਗੈਰਾ ਤਾਂ ਜ਼ਰੂਰ ਪਵਾਇਓ ਵਿੱਚ। ਅਤੇ ਜਿਵੇਂ ਹੁਣ ਗਰਮੀ ਹੈ, ਜੌਂ ਵੀ ਪਵਾ ਸਕਦੇ ਹਾਂ ਆਪਾਂ। ਅਤੇ ਕਿੱਲੋ ਜਿਹੜੀਆਂ ਥੋੜ੍ਹੀਆਂ ਥੋੜ੍ਹੀਆਂ ਚੀਜ਼ਾਂ ਆ ਐਡ ਕਰ ਸਕਦੇ ਹਾਂ ਜੀ ਆਪਾਂ। ਅਤੇ ਇਹ 'ਚ ਖਲ ਵੀ ਪਾਈ ਹੈ ਸਰ੍ਹੋਂ ਦੀ, ਸਰ੍ਹੋਂ ਦੀ ਖਲ ਪੱਚੀ ਕਿੱਲੋ ਪਾਈ ਹੋਈ ਹੈ, ਨਮਕ ਤਿੰਨ ਕਿੱਲੋ। ਅਤੇ ਆਪਾਂ ਜਿਵੇਂ ਕਿ ਹੋ ਗਈ, ਅਤੇ ਆਹ ਆਪਾਂ ਘਰੇ ਲਿਆਂਦਾ ਹੋਇਆ ਹੈਗਾ, ਉਹ ਐਡ ਕਰਦੇ ਹੁੰਦੇ ਹੈਗੇ ਘਰੋਂ ਹੀ ਮਿਨਰਲ ਮਿਕਸਚਰ। ਕੈਲਸ਼ੀਅਮ ਤਾਂ ਬਸ ਉਹਦੇ 'ਚ ਹੀ ਹੋ ਜਾਂਦਾ ਹੈਗਾ, ਵਿੱਚ ਹੈਗੀ ਹੈ। ਅਤੇ ਗੁੱਲੀ ਡੰਡਾ ਵੀ ਨਹੀਂ ਪਾਉਂਦੇ ਹੈਗੇ ਆਪਾਂ। ਸਰ੍ਹੋਂ ਦਾ ਕਰਾ ਇਹ ਵੀ ਨਹੀਂ ਪਾਉਂਦੇ, ਸਰ੍ਹੋਂ ਵੀ ਨਹੀਂ ਵਿੱਚ ਪਾਈ ਹੈਗੀ, ਠੀਕ ਹੈ ਨਾ। ਤਾਰਾ ਮੀਰਾ ਵੀ ਨਹੀਂ ਇਹਦੇ ਵਿੱਚ ਪਾਇਆ ਹੈਗਾ। ਜੇ ਪਵਾਉਣਾ ਹੁੰਦਾ ਤਾਂ ਵਿੱਚ ਪਵਾ ਸਕਦੇ ਹੈਗੇ। ਜਿਵੇਂ ਕਿ ਪਸ਼ੂਆਂ ਦੇ ਪਿੰਡੇ 'ਤੇ ਚਿਚੜੀਆਂ, ਜੂਆਂ ਅਤੇ ਅੱਖਾਂ ਜਿਹੀਆਂ 'ਚੋਂ ਪਾਣੀ ਸਿੱਟੀ ਜਾਂਦਾ, ਵਧੀਆ ਰਹਿੰਦਾ ਤਾਰਾ ਮੀਰਾ ਵੀ ਵੈਸੇ ਘੱਟ ਪਵਾਇਓ। ਅਤੇ ਕੁਇੰਟਲ ਮਗਰ ਦੋ ਕੁ ਕਿੱਲੋ, ਕੁਇੰਟਲ ਕੁ ਮਗਰ ਇੰਨਾ ਕੁ ਪੈ ਜਾਂਦਾ, ਦੋ ਤਿੰਨ ਕਿੱਲੋ ਇੰਨਾ ਕੁ ਹੀ ਪਵਾਇਓ। ਬਾਹਲਾ ਤਾਂ ਫਿਰ ਕੜੱਤਣ ਫਿਰ ਖਾਣੋਂ ਹਟ ਜਾਂਦੇ ਨੇ ਪਸ਼ੂ। ਜੌਂ ਐਡ ਕਰਵਾਉਣੇ ਹੋਏ ਕਰਵਾ ਸਕਦੇ ਹੋ, ਵੈਸੇ ਆਪਾਂ ਨਹੀਂ ਪਵਾਏ ਹੈਗੇ ਜੌਂ। ਅਤੇ ਬਣਿਆ ਬਣਾਇਆ ਜੇ ਆਪਾਂ ਇਹ ਚੀਜ਼ਾਂ ਲੈ ਕੇ ਬਣਵਾਈਏ ਤਾਂ ਆਪਾਂ ਨੂੰ ਫਾਇਦਾ ਗਾ। ਅਤੇ ਬਣੇ ਹੋਏ 'ਚ ਕਈ ਵਾਰ ਇਹ ਚੀਜ਼ਾਂ ਨਾ ਪਾਈਆਂ ਹੋਣ, ਫਿਰ ਔਖਾ ਹੋ ਜਾਂਦਾ ਗਾ। ਠੀਕ ਹੈ ਜੀ, ਧੰਨਵਾਦ।